ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਸਭ ਨੂੰ ਪਤਾ ਹੀ ਹੈ ਵੈਸੇ ਤਾਂ ਕਿ ਆਪਾਂ ਲਗਾ ਰਹੇ ਹਾਂ ਜੀ ਐਗਜ਼ੀਬਿਸ਼ਨ। ਉਹਦੇ ਵਿੱਚ ਤੁਸੀਂ ਆਉਣਾ ਈਗਲ ਮੋਟਲ ਰਾਜਪੁਰਾ, ਬਾਈਪਾਸ 'ਤੇ ਹੈ ਜੀ ਇਹ, ਗਗਨ ਚੌਂਕ 'ਤੇ, ਅੰਬਾਲਾ ਰੋਡ ਦੇ ਉੱਪਰ ਹੈ ਈਗਲ ਮੋਟਲ। 10 ਤੇ 11 ਤਰੀਕ ਆ, ਦਿਨ ਹੈਗਾ ਸ਼ਨੀਵਾਰ ਐਤਵਾਰ ਦਾ। ਟਾਈਮਿੰਗ ਹੈਗੀ ਆ ਜੀ ਸਵੇਰੇ 10 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ। ਇਹ ਵੀਡੀਓ ਮੈਂ ਤਾਂ ਇਸ ਦੇ ਨਾਲ ਐਡ ਕਰ ਰਹੀ ਹਾਂ ਕਿਉਂਕਿ ਅੱਜ ਮੈਂ ਘੱਟ ਪ੍ਰਾਈਸ ਵਾਲੇ ਸੂਟਾਂ ਦੀ ਵੀਡੀਓ ਪਾ ਰਹੀ ਹਾਂ। ਜਦੋਂ ਵੀ ਮੈਂ ਘੱਟ ਪ੍ਰਾਈਸ ਦੇ ਸੂਟਾਂ ਦੀ ਵੀਡੀਓ ਪਾਉਂਦੀ ਹਾਂ ਤਾਂ ਆਮ ਨਾਲੋਂ ਥੋੜ੍ਹੀ ਜ਼ਿਆਦਾ ਉਹ ਜ਼ਿਆਦਾ ਸ਼ੇਅਰ ਹੁੰਦੀ ਆ। ਤਾਂ ਕਰਕੇ ਤੁਸੀਂ ਸਾਰਿਆਂ ਨੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ ਅਤੇ ਅੱਜ ਦੇ ਸੂਟਾਂ ਨੂੰ ਤੁਸੀਂ ਉਮੀਦ ਆ ਸਾਰੇ ਜਣੇ ਆਪਣਾ ਰਿਸਪੌਂਸ ਦਿਓਗੇ ਅਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਡੀ ਕਿੰਨਾ ਕੁ, ਜਦੋਂ ਤੁਸੀਂ ਆ ਰਹੇ ਹੋ ਤਾਂ ਆਪਾਂ ਕਿਸ ਕਿਸ ਰੇਂਜ ਦੇ ਸੂਟ ਲੈ ਕੇ ਆਈਏ। ਮੈਨੂੰ ਇੱਦਾਂ ਕਿ ਕੋਈ ਸਾਰੇ ਜਣੇ ਦੂਰੋਂ ਆਉਣਗੇ, ਸਭ ਦੇ ਬਜਟ 'ਤੇ ਸੂਟ ਹੋਣ, ਕੁਛ ਇੱਦਾਂ ਦਾ ਲੈ ਕੇ ਆਈਏ। ਠੀਕ ਹੈ ਜੀ, ਉਹਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ wedding, formal, semi formal, party wear suit ਹੋਣਗੇ, ਕਾਟਨ ਦੇ ਸੂਟ ਵੀ ਦੇਵਾਂਗੇ ਜੀ, ਹਰੇਕ ਕਲੈਕਸ਼ਨ ਲੈ ਕੇ ਆਵਾਂਗੇ। ਤੁਸੀਂ ਸਾਰਿਆਂ ਨੇ ਜ਼ਰੂਰ ਆਉਣਾ Eagle Motel Rajpura. Thank you so much.
ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਜਿਹੜੇ ਸਾਡੇ ਕੋਲ ਸੂਟ ਪਏ ਨੇ ਕੈਮਰਿਕ ਕਾਟਨ ਦੇ, ਉਹ ਸੂਟ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ। ਇਹਨਾਂ ਦਾ ਪ੍ਰਾਈਸ ਹੁੰਦਾ ਸੀਗਾ 1400 ਤੇ 1300 ਦੇ ਦੋ ਸੂਟ, ਜਾਂ 1400 ਦੇ ਦੋ ਸੂਟ ਸੀਗੇ ਸ਼ੁਰੂ ਸ਼ੁਰੂ 'ਚ, ਫਿਰ 1300 ਦੇ ਦੋ ਸੂਟ ਹੋ ਗਏ ਆ ਤੇ ਹੁਣ ਜਿਹੜਾ ਵੀ ਸਟਾਕ ਹੈਗਾ ਉਹ ਕਲੀਅਰ ਕਰ ਰਹੇ ਹਾਂ ਆਪਾਂ ਤੇ 1200 ਦੇ ਤੁਹਾਨੂੰ ਦੋ ਸੂਟ ਮਿਲਣਗੇ। ਪਿਓਰ ਵਾਲੀ ਕੈਮਰਿਕ ਕਾਟਨ ਆ। ਇਹਨਾਂ ਦੀ ਤੁਸੀਂ ਸਲਵਾਰ ਸੂਟ, ਫਰਾਕ ਸੂਟ ਜਿੱਦਾਂ ਮਰਜ਼ੀ ਡਿਜ਼ਾਈਨ ਕਰਵਾ ਲਓ, ਲੇਸਿਸ ਲਗਾ ਕੇ ਬਣਾ ਲਓ, ਬਹੁਤ ਸੋਹਣੀ ਲੁੱਕ ਦੇ ਸੂਟ ਬਣਦੇ ਆ। ਪ੍ਰਿੰਟ ਤੁਸੀਂ ਦੇਖ ਹੀ ਲੈਣੇ, ਬਹੁਤ ਸੋਹਣੇ ਸੋਹਣੇ ਜਿਹੇ ਨੇ ਸਾਰੇ। ਤੇ ਬੁਕਿੰਗ ਲਈ ਨੰਬਰ ਹੈਗਾ 8283828381 ਨੰਬਰ ਹੈ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਜੀ ਆ ਜੀ। ਸੂਟ ਰਹਿਣਗੇ 1200 ਦੇ ਦੋ, ਸ਼ਿਪਿੰਗ ਅਲੱਗ ਤੋਂ ਰਹੇਗੀ ਜੀ ਸਾਰੇ ਸੂਟਾਂ ਦੇ। ਇਹ ਹੈਗੀ ਪਿਓਰ ਕੈਮਰਿਕ ਕਾਟਨ, ਠੀਕ ਹੈ। ਇੱਦਾਂ 5-5 ਮੀਟਰ ਦੇ ਸੂਟ ਨੇ ਜੀ। ਲਾਈਨਾਂ ਨੇਵੀ ਬਲੂ ਕਲਰ ਇਹ, ਬਹੁਤ ਪਿਆਰੀਆਂ ਲਾਈਨਾਂ ਨੇ ਸੂਟ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਕਾਫੀ ਕਲਰ ਮਿਲ ਜਾਏਗਾ, ਠੀਕ ਹੈ। ਕਾਫੀ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਤੁਸੀਂ ਤਿੰਨ ਸੂਟ ਲੈਣੇ ਆ, ਤਿੰਨ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਇੱਕ ਤੁਹਾਨੂੰ ਮਿਲ ਜਾਏਗਾ ਪਰਪਲ ਕਲਰ। ਇਹਦਾ ਨਾ ਸਟੱਫ ਬਹੁਤ ਫਾਈਨ ਆ। ਆਉਣ ਨੂੰ ਤਾਂ ਇੱਦਾਂ ਕੈਮਰਿਕ ਕਾਟਨ ਦੇ ਸੂਟ 350, 400 ਦਾ ਵੀ ਆ ਜਾਂਦਾ, ਪਰ ਅਸੀਂ ਉਹ ਸਟੱਫ ਰੱਖਦੇ ਨਹੀਂ ਹੈਗੇ। ਤੁਹਾਨੂੰ ਪਤਾ ਅਸੀਂ ਆਨਲਾਈਨ ਦੇਣਾ ਹੁੰਦਾ ਸਾਰਾ ਹੀ, ਤੇ ਜੇ ਧੋਆਂ 'ਚ ਇੱਕ ਦੋ 'ਚ ਖਰਾਬ ਹੋ ਜਾਵੇ ਫਿਰ ਉਹ ਵੀ ਨਹੀਂ ਵਧੀਆ ਲੱਗਦਾ। ਗ੍ਰੇ ਕਲਰ ਹੈ ਜੀ ਇਹਦੇ ਵਿੱਚ, ਠੀਕ ਹੈ। ਸਟੱਫ ਕਾਫੀ ਜ਼ਿਆਦਾ ਥਿੱਕ ਆ। ਤੇ ਇੱਕ ਹੈਗਾ ਜੀ ਇਹ ਦੇਖੋ ਕਿੰਨਾ ਪਿਆਰਾ ਗ੍ਰੀਨ ਸ਼ੇਡ ਆ, ਬੋਟਲ ਗ੍ਰੀਨ। ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਯੈਲੋ ਕਲਰ।
ਦੋ ਦੋ ਤਿੰਨ ਤਿੰਨ ਸੂਟ ਹੈਗੇ ਨੇ ਸਾਰਿਆਂ ਦੇ ਵਿੱਚ। ਇਹ ਥਾਨ ਸੀਗੇ, ਰੈੱਡ ਕਲਰ ਆ, ਰੈੱਡ ਦੇ ਵਿੱਚ ਵੀ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਠੀਕ ਹੈ ਜੀ, ਪ੍ਰਾਈਸ ਹੈਗਾ 1200 ਦੇ ਦੋ ਸੂਟ। ਸਿੰਗਲ ਸੂਟ ਕਿਸੇ ਨੂੰ ਨਹੀਂ ਮਿਲੇਗਾ ਕਿਉਂਕਿ ਪੈਕਿੰਗ ਦੇ ਵਿੱਚ ਹੀ ਟਾਈਮ ਲੰਘ ਜਾਂਦਾ ਸਾਰਾ, ਤੇ ਇੰਨੇ ਦਾ ਤਾਂ ਪਾਰਸਲ ਵਾਲਾ ਲਿਫਾਫਾ ਪੈ ਜਾਂਦਾ ਜੀ। ਇਹਨਾਂ 'ਚ ਕੱਢਣ ਪਾਉਣ ਨੂੰ ਕੁਛ ਨਹੀਂ, ਜਸਟ ਇਹ ਕਿ ਸੇਲ ਆ। ਇਹ ਹੈਗਾ ਜੀ ਕਾਫੀ ਕਲਰ ਦਾ ਬਹੁਤ ਪਿਆਰਾ ਪ੍ਰਿੰਟ, ਪ੍ਰਿੰਟਿੰਗ ਬਹੁਤ ਸੋਹਣੀ, ਆਲ ਓਵਰ ਸੂਟ ਰਹਿਣਗੇ। ਤੁਹਾਡੇ ਪਾਸ ਇਹਦੇ ਨਾਲ ਕੰਟਰਾਸਟ ਦੁਪੱਟਾ ਹੈਗਾ, ਤੁਸੀਂ ਕੰਟਰਾਸਟ ਬਣਾ ਸਕਦੇ ਹੋ ਜਾਂ ਫਿਰ ਸੇਮ ਬੇਸ ਕਲਰ ਦਾ ਲੈ ਸਕਦੇ ਹੋ ਦੁਪੱਟਾ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਪਿਆਰੀ ਆ। ਠੀਕ ਹੈ ਜੀ, ਤੇ ਇਹ ਹੈਗਾ ਨੈਕਸਟ ਪ੍ਰਿੰਟ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ। 1200 ਦੇ ਦੋ ਸੂਟ ਪੈਣਗੇ, ਸ਼ਿਪਿੰਗ ਅਲੱਗ ਤੋਂ ਪਏਗੀ ਜੀ ਸਾਰੇ ਸੂਟਾਂ ਦੀ। ਪਿਓਰ ਵਾਲੀ ਕੈਮਰਿਕ ਕਾਟਨ ਆ, ਬਹੁਤ ਜ਼ਿਆਦਾ ਠੰਡੇ ਸੂਟ ਨੇ। ਤੁਸੀਂ ਇਹਨਾਂ ਨੂੰ ਲੈ ਕੇ ਸੇਵ ਵੀ ਕਰਕੇ ਰੱਖ ਸਕਦੇ ਹੋ ਜਾਂ ਫਿਰ ਸਟਿਚ ਕਰਾਉਣਾ, ਹਲੇ ਤਾਂ ਗਰਮੀ ਪੈ ਰਹੀ ਹੈ। ਤੇ ਕਲਰ ਦੇਖੋ ਇਹਦੇ ਵਿੱਚ ਕਿੰਨੇ ਸੋਹਣੇ ਸੋਹਣੇ ਇਸ ਪ੍ਰਿੰਟ ਦੇ ਵਿੱਚ, ਬਹੁਤ ਪਿਆਰੇ ਪਿਆਰੇ ਪ੍ਰਿੰਟ ਆ। ਠੀਕ ਹੈ ਜੀ, ਇੱਕ ਤੁਹਾਨੂੰ ਕਲਰ ਇਹ ਵੀ ਮਿਲ ਜਾਏਗਾ, ਇਹ ਵੀ ਕਲਰ ਸੋਹਣਾ ਹੈ। ਨੈਕਸਟ ਦੇ ਰਹੇ ਹਾਂ, ਬਹੁਤ ਪਿਆਰਾ ਬਰੀਕ ਜਿਹਾ ਪ੍ਰਿੰਟ ਆ, ਬਲੈਕ ਕਲਰ ਦੇ ਉੱਪਰ ਹੈ ਜੀ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ ਬਰੀਕ ਜੀ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਹੈਗੇ ਨੇ ਜੀ ਤਿੰਨ colour, single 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 suit ਇਹਨਾਂ ਦਾ। ਨੈਕਸਟ ਸੂਟ ਦਿੰਨੇ ਆ, ਬਹੁਤ ਪਿਆਰਾ ਫੁੱਲਾਂ ਵਾਲਾ ਪ੍ਰਿੰਟ ਆ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਇੱਕ ਕਲਰ ਆਪਸ਼ਨ ਮਿਲ ਜਾਏਗੀ, ਨੇਵੀ ਬਲੂ ਤੇ ਕਾਫੀ, ਦੋ ਕਲਰ ਨੇ। ਪਹਿਲਾਂ ਤੁਸੀਂ 1300 ਦੇ ਦੋ ਸੂਟ ਲਏ ਸੀ, ਹੁਣ ਤੁਸੀਂ ਲੈ ਰਹੇ ਹੋ 1200 ਦੇ ਦੋ ਸੂਟ। ਸੇਮ ਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ ਇਹਦੇ ਵਿੱਚ। ਠੀਕ ਹੈ, ਤੇ ਕਲਰ ਮਿਲ ਜਾਏਗਾ ਨਾਲ ਕਾਫੀ। ਠੀਕ ਹੈ, ਇੱਕ ਮਿਲ ਜਾਏਗਾ ਵਾਈਨ ਕਲਰ ਤੇ ਇੱਕ ਮਿਲ ਜਾਏਗਾ ਇਹ ਨੇਵੀ ਬਲੂ। ਇਹਨਾਂ ਨਾਲ ਤੁਸੀਂ ਸੇਮ ਕਲਰ ਦੇ ਦੁਪੱਟੇ ਲੈ ਸਕਦੇ ਹੋ, ਜਿੱਦਾਂ ਨੇਵੀ ਬਲੂ ਜਾਂ ਫਿਰ ਕੰਟਰਾਸਟ ਕਰ ਲਓ ਫਰੋਜ਼ੀ ਦਾ, ਬਹੁਤ ਸੋਹਣਾ ਸੂਟ ਬਣੂਗਾ।
ਇਹ ਸੂਟ ਹੈ ਜੀ ਇੱਕ ਆਪਣੇ ਕੋਲ, ਠੀਕ ਹੈ। ਇਹ ਇੱਕ ਸੂਟ ਆ, ਇਹ 5 ਮੀਟਰ ਦਾ, ਤੇ ਦੂਜਾ ਸੂਟ ਇਹ ਆ ਜੀ 5 ਮੀਟਰ ਦਾ। ਤੁਸੀਂ ਇਹਨੂੰ ਇੱਦਾਂ ਮੈਚਿੰਗ ਕਰਕੇ ਵੀ ਲੈ ਸਕਦੇ ਹੋ ਜਾਂ ਸਿੰਗਲ ਸਿੰਗਲ ਲੈਣਾ ਤਾਂ ਸਿੰਗਲ ਲੈ ਸਕਦੇ ਹੋ, ਪਰ ਲੈਣਾ ਪੈਣਗੇ ਦੋਨੋਂ ਹੀ ਸੂਟ ਨੇ ਇਹ। ਜੇ ਕਿਸੇ ਨੇ ਸਿੰਗਲ ਲੈਣਾ ਤਾਂ ਦੂਜੇ ਬੰਦੇ ਨੂੰ ਵੀ ਸਿੰਗਲ ਹੀ ਮਿਲੇਗਾ ਜਿਹਨੇ ਮੈਚਿੰਗ ਲੈਣਾ, ਕਿਉਂਕਿ ਇਹੀ ਪੀਸ ਨੇ ਦੋਨੋਂ ਹੀ 5-5 ਮੀਟਰ ਦੇ ਹੀ ਨੇ। ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹ ਬਹੁਤ ਪਿਆਰਾ ਪ੍ਰਿੰਟ ਆ, ਠੀਕ ਹੈ ਜੀ। ਨੈਕਸਟ ਬਰੀਕ ਪ੍ਰਿੰਟ ਦੇ ਵਿੱਚ ਇਹਦੇ ਵਿੱਚ ਤੁਹਾਨੂੰ ਸੇਮ 'ਚ ਦੋ ਸੂਟ ਮਿਲ ਜਾਣਗੇ ਤੇ colour option, second colour. Next ਦੇ ਰਹੇ ਹਾਂ ਜੀ, ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ, ਕਾਫੀ ਡਿਮਾਂਡ ਰਹਿੰਦੀ ਹੈ ਇਹਦੀ ਵੀ। ਰੈੱਡ ਮੈਰੂਨ ਜਿਹਾ ਸ਼ੇਡ ਆ, ਬਹੁਤ ਸੋਹਣਾ ਜਿਹਾ। ਇਹਦੇ ਵਿੱਚ ਤੁਹਾਨੂੰ ਇਹ ਮਿਲ ਜਾਏਗਾ ਬੋਟਲ ਗ੍ਰੀਨ, ਦੋ ਕਲਰ ਨੇ। ਪਿਓਰ ਕੈਮਰਿਕ ਕਾਟਨ ਦੇ ਸੂਟ ਆ। ਇਹ ਵੀ ਪ੍ਰਿੰਟ ਬਰੀਕ ਦੇ ਵਿੱਚ ਆ, ਬਹੁਤ ਸੋਹਣਾ ਜਿਹਾ ਪ੍ਰਿੰਟ ਆ। ਇਹ 'ਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ, ਠੀਕ ਹੈ ਜੀ। ਇਹ ਸਾਰੇ ਸੂਟ ਸੀਗੇ 1200 ਦੇ ਦੋ, ਠੀਕ ਹੈ। ਤੇ ਹੁਣ ਜਿਹੜੇ ਮੈਂ ਤੁਹਾਨੂੰ ਸੂਟ ਦਵਾਂਗੇ ਜੀ, ਇਹਨਾਂ ਦਾ ਬ੍ਰਾਂਡ ਦਾ ਫਰਕ ਆ, ਹੈ ਪਿਓਰ ਕਾਟਨ ਦੇ ਹੀ ਆ। ਇਹ ਮੈਂ ਤੁਹਾਨੂੰ ਪਹਿਲਾਂ 1000 ਦਾ ਸੂਟ ਦਿੱਤਾ ਸੀਗਾ ਜੀ, ਤੇ ਹੁਣ ਤੁਹਾਨੂੰ ਦੇ ਰਹੇ ਹਾਂ 900 ਦਾ ਸੂਟ। 900 ਦਾ ਸਿੰਗਲ ਸੂਟ ਪਏਗਾ ਤੁਹਾਨੂੰ। ਇਹ ਪਹਿਲਾਂ 1000 ਦਾ ਸੀਗਾ, ਇਹ 'ਚ ਵੀ ਤੁਹਾਨੂੰ ਲੈਸ ਕਰਤੀ ਹੈ 100 ਰੁਪਇਆ, ਸ਼ਿਪਿੰਗ ਅਲੱਗ ਤੋਂ ਰਹੇਗੀ, ਠੀਕ ਹੈ। ਇਹ ਸਲਵਾਰ ਇਹਦੇ ਨਾਲ ਪਲੇਨ ਲਾਈਨਾਂ ਵਾਲੀ ਬਹੁਤ ਸੋਹਣੀ ਜੀ, ਤੇ ਇਹ ਸ਼ਰਟ ਆ, ਇੱਦਾਂ ਦੀ ਮੈਚਿੰਗ ਹੈ ਜੀ ਸੂਟ ਦੀ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਜਿਨ੍ਹਾਂ ਕੋਲ ਵੀ ਇਹ ਸਟੱਫ ਗਿਆ ਸੀ ਨਾ, ਬਹੁਤ ਸਾਰਾ ਉਹਨਾਂ ਨੇ ਮਤਲਬ ਕਿ ਆਪਣੇ ਦੱਸਿਆ ਵੀ ਵਾਕਈ ਸਟੱਫ ਹੈਗਾ ਇਹ, ਕਾਫੀ ਅੱਛੇ ਰਿਵਿਊਜ਼ ਆਏ ਸੀ। ਇਹਦੇ ਵਿੱਚ ਇਹ ਤਿੰਨ ਕਲਰ ਨੇ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਦੇ ਰਹੇ ਹਾਂ। ਇਹ ਸਾਰੇ ਜਿਹੜੇ ਤੁਹਾਨੂੰ ਹੁਣ ਮੈਂ ਸੂਟ ਦਿਖਾ ਰਹੀ ਹਾਂ 1000 ਦੀ ਰੇਂਜ ਦੇ ਸੀਗੇ, ਤੇ ਅੱਜ ਤੁਹਾਨੂੰ ਇਹ 900 'ਚ ਦਵਾਂਗੇ ਜੀ, ਠੀਕ ਹੈ। ਇਹ ਮੈਚਿੰਗ ਸੂਟ ਆ।
ਇਹ ਹੈਗਾ ਜੀ ਪਰਪਲ ਕਲਰ ਦਾ ਸੂਟ। ਇਹ ਹੈਗੀ ਇਹਦੀ ਸਲਵਾਰ, ਠੀਕ ਹੈ, 900। ਇਹ ਪਿਓਰ ਕਾਟਨ ਹੈ, ਇਹ ਬਹੁਤ ਸੋਹਣਾ ਸਟੱਫ ਹੈ ਪਿਓਰ ਕਾਟਨ ਦਾ। ਇਹ ਵੀ ਬਹੁਤ ਸੋਹਣਾ ਸੂਟ ਆ, ਸਟੱਫ ਵੀ ਇਹਦਾ ਬਹੁਤ ਸੋਹਣਾ ਹੈ। ਇੱਦਾਂ ਹੈਗੀ ਹੈ ਜੀ ਸ਼ਰਟ ਤੇ ਬਰੀਕ ਸੈਲਫ ਦੇ ਵਿੱਚ ਹੈਗੀ ਹੈ ਇਹਦੀ ਸਲਵਾਰ ਤੇ ਪ੍ਰਿੰਟ। ਨੈਕਸਟ ਸੂਟ ਦੇ ਰਹੇ ਹਾਂ। ਪ੍ਰਿੰਟ ਦੇਖੋ ਕਿੰਨਾ ਸੋਹਣਾ ਸੂਟ ਦਾ, ਵਿਦਆਊਟ ਲਾਈਨਿੰਗ ਨੇ ਸਾਰੇ ਪਿਓਰ ਕਾਟਨ ਦੇ। ਤੇ ਇਹਦੇ ਵਿੱਚ ਤੁਹਾਨੂੰ ਇਹ ਵਾਲੀ ਮਿਲ ਜਾਏਗੀ ਜੀ ਸਲਵਾਰ, ਇਦਾਂ ਦਾ ਕੰਟਰਾਸਟ। ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ, ਦੋਨੋਂ ਹੀ ਮੈਚਿੰਗ ਦੇ ਵਿੱਚ ਨੇ। ਦੇਖੋ ਪ੍ਰਿੰਟ ਸੂਟ ਦਾ, 900 ਦਾ ਸੂਟ ਆ। ਇਹ ਹੈਗੀ ਜੀ ਪਲੇਨ ਸਲਵਾਰ, ਠੀਕ ਹੈ। ਤੇ ਇੱਕ ਤੁਹਾਨੂੰ ਇਹਦੇ ਵਿੱਚ ਇਹ ਮਿਲ ਜਾਏਗਾ ਜੀ ਪੀਕਾਕ ਜਿਹਾ ਸ਼ੇਡ, ਸੇਮ ਹੀ ਪ੍ਰਿੰਟ ਦੇ ਵਿੱਚ। ਪ੍ਰਿੰਟਿੰਗ ਇਹ ਬਹੁਤ ਸੋਹਣੀ ਆ ਸੂਟਾਂ ਦੀ। ਸ਼ਿਪਿੰਗ ਅਲੱਗ ਤੋਂ ਰਹੇਗੀ ਜੀ ਸਾਰੇ ਸੂਟਾਂ ਦੀ। ਪਲੀਜ਼ ਰਿਕੁਐਸਟ ਆ, ਜਦੋਂ ਤੁਸੀਂ ਪੇਮੈਂਟ ਕਰਵਾਓਗੇ ਨਾਲ ਦੀ ਨਾਲ ਤੁਸੀਂ ਸ਼ਿਪਿੰਗ ਜ਼ਰੂਰ ਪਾਣੀ ਆ, ਦੋ ਦੋ ਐਂਟਰੀਆਂ ਨਾ ਪਵਾਇਓ। ਇਹ ਹੈਗਾ ਬਹੁਤ ਸੋਹਣਾ ਜਿਹਾ ਪ੍ਰਿੰਟ ਤੇ ਇਹਦੀ ਲਾਈਨ ਵਾਲੀ ਹੈਗੀ ਆ ਸਲਵਾਰ। ਇਹਦੇ ਵਿੱਚ ਕਲਰ ਦੇ ਦਿੰਦੇ ਆ ਤੁਹਾਨੂੰ। ਇੱਕ ਇਹ ਹੈਗਾ ਮਹਿੰਦੀ ਜਿਹਾ, ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਨੈਕਸਟ ਪ੍ਰਿੰਟ ਦਿਖਾਉਂਦੇ ਆ ਜੀ, ਪ੍ਰਿੰਟ ਬਹੁਤ ਸੋਹਣਾ ਹੈ। ਤੁਸੀਂ ਫਰੋਕ ਸੂਟ ਬਣਾ ਸਕਦੇ ਹੋ ਇਹਨਾਂ ਦੇ, ਲੇਸਿਸ ਵਗੈਰਾ ਲਾ ਕੇ ਬਣਵਾ ਸਕਦੇ ਹੋ। ਇਹ ਹੈਗੀ ਆ ਸਲਵਾਰ, 2.5-2.5 ਮੀਟਰ ਦੀ ਕੱਟ ਆ ਸਾਰੇ ਸੂਟਾਂ ਦੇ, ਠੀਕ ਹੈ। ਤੇ ਇਹਦੇ ਵਿੱਚ ਕਲਰ ਦਿੰਨੇ ਆ ਜੀ ਤੁਹਾਨੂੰ। ਇਦਾਂ ਦੇ ਸੂਟਾਂ ਦੇ ਤੁਸੀਂ ਕਫ ਸਟਾਈਲ 'ਚ ਵੀ ਬਣਵਾ ਸਕਦੇ ਹੋ। ਜੇ ਬਰੀਕ ਪ੍ਰਿੰਟ ਆ ਥੋੜਾ ਜਿਹਾ, ਸਟਾਈਲ ਜਿਹਾ ਸੂਟ ਦਾ ਬਹੁਤ ਸੋਹਣਾ ਬਣ ਜਾਂਦਾ। ਸੇਮ ਦੇ ਵਿੱਚ ਇਸ ਕਲਰ 'ਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਤੇ ਇੱਕ ਪੀਸ ਤੁਹਾਨੂੰ ਮਿਲ ਜਾਏਗਾ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਠੀਕ ਹੈ ਜੀ। ਇਹ ਹੈਗੀ ਹੈ ਸਲਵਾਰ ਤੇ ਪ੍ਰਾਈਸ ਹੈਗਾ ਸਾਰੇ ਸੂਟਾਂ ਦਾ ਇਹਨਾਂ ਦਾ 900 ਤੇ ਪਹਿਲਾਂ ਦਿਖਾਏ ਸੀਗੇ ਤੁਹਾਨੂੰ 1200 ਦੇ ਦੋ ਸੂਟ। ਉਮੀਦ ਕਰਦੇ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.